ਵੀਰੋ, Dairy farming ਦੇ ਲਈ ਕਮਾਲ ਦੀ T M R machine ਦਿਖਾਉਣ ਲੱਗਿਆ ਤੁਹਾਨੂੰ। ਜਿਵੇਂ ਆਪਣਾ ਸਾਈਲੇਜ ਹੋ ਗਿਆ, ਹਰਾ ਚਾਰਾ ਹੋ ਗਿਆ ਜਾਂ ਤੂੜੀ ਵਗੈਰਾ, ਸਭ ਕੁਝ ਇਹਨੇ ਮਿਕਸ ਕਰ ਦੇਣਾ। ਤੇ ਉਹ ਫਾਰਮਰ ਕੋਲੇ ਪ- ਪਹੁੰਚਿਆ ਜਿਹੜੇ ਪਿਛਲੇ ਕਈ ਮਹੀਨਿਆਂ ਤੋਂ ਇਹਨੂੰ ਯੂਜ਼ ਕਰ ਰਹੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਲੋਕੇਸ਼ਨ ਦੱਸੀ।
ਸਾਡਾ ਸੁਖਵੀਰ ਸਿੰਘ ਮਾਨ, ਪਿੰਡ ਅਮੀਰ ਨਗਰ ਦੁੱਲਵਾਂ।
ਜੀ, ਤੇ ਕਿੰਨੇ ਸਮੇਂ ਤੋਂ ਆਪਾਂ ਇਹ ਮਸ਼ੀਨ ਯੂਜ਼ ਕਰ ਰਹੇ ਹਾਂ?
ਇਹਨੂੰ ਅਸੀਂ ਛੇ ਮੰਥ ਤੋਂ ਯੂਜ਼ ਕਰ ਰਹੇ ਹਾਂ।
ਠੀਕ ਆ, ਤੇ ਕਿੰਨਾ ਤੋਂ ਬਣਵਾਈ ਸੀ ਇਹ, ਕਿਹੜੀ ਫਰਮ ਤੋਂ?
ਇਹ ਸਾਰੋਂ ਧੀਮਾਨ Agriculture ਵਰਕਸ ਹੈਗੇ, ਉਹਨਾਂ ਤੋਂ ਤਿਆਰ ਕਰਵਾਈ ਸੀ।
ਠੀਕ ਹੈ। ਤੇ ਕਿਵੇਂ ਆ ਇਹਦਾ ਰਿਸਪੌਂਸ, ਤੇ ਜਿਵੇਂ ਤੁਸੀਂ ਇਹਨੂੰ ਵਰਤਦੇ ਹੋ, ਕੀ ਕੀ ਕੰਮਾਂ ਦੇ ਵਿੱਚ ਆਸਾਨੀ ਹੋਈ ਹੈ ਇਹਦੇ ਨਾਲ?
ਮੇਨਲੀ ਦੇਖੋ, ਜਿਵੇਂ ਅਚਾਰ ਵਗੈਰਾ ਪਾਉਣਾ ਜਾਂ ਫੀਡ ਮਿਕਸ ਕਰਕੇ ਪਾਉਣੀ ਆ ਪ੍ਰੋਪਰਲੀ, ਇਹਦੇ ਨਾਲ ਦੋ ਤਿੰਨ ਬੰਦਿਆਂ ਦਾ ਕੰਮ ਇਕੱਲੀ ਇੱਕ ਮੈਂਬਰ ਕਰੀ ਜਾਂਦਾ।
ਹੂੰ ਇੱਕ ਬੰਦਾ ਕਰਦਾ, ਇੱਕ ਬੰਦਾ ਕਰ।
ਹਾਂ, ਬਿਲਕੁਲ ਬਿਲਕੁਲ
ਤੇ ਮਿਕਸਿੰਗ ਕਿਵੇਂ ਆ, ਵੀ ਪ੍ਰੋਪਰ ਕਰ ਦਿੰਦੀ ਹੈ ਇਹ ਜਮਾ, ਵੀ ਸਾਰਾ ਵਿੱਚ ਕਿਤੇ ਖਾਲੀ ਤਾਂ ਨਹੀਂ ਰਹਿੰਦਾ ਜਾਂ ਕਿਤੇ ਇਕੱਲਾ ਸਾਈਲੇਜ ਰਹਿ ਗਿਆ, ਤੂੜੀ ਰਹਿ ਗਈ ਉਸ?
ਬਿਲਕੁਲ ਪ੍ਰੋਪਰ ਸਹੀ ਤਰੀਕੇ ਨਾਲ ਹੋ ਰਿਹਾ ਹੈ। ਨਹੀਂ ਨਹੀਂ, ਬਿਲਕੁਲ ਹੀ ਨਹੀਂ, ਪ੍ਰੋਪਰ ਸਹੀ ਤਰੀਕੇ ਨਾਲ ਮਿਕਸ ਹੋ ਰਿਹਾ।
ਤੇ ਕੰਡਾ ਵੀ ਲੱਗਿਆ ਹੋਇਆ ਜੀ ਇਹਦੇ ਵਿੱਚ?
ਹਾਂਜੀ, ਵਿਦ ਅਟੈਚ ਕੰਡਾ ਨਾਲ।
ਠੀਕ ਆ, ਅਟੈਚ ਕੰਡਾ ਵੀ, ਜਿਵੇਂ ਕੋਈ ਵੀ ਨਿਊਟ੍ਰੀਸ਼ਨ ਦੇਣਾ, ਕੋਈ ਫੀਡ ਸਪਲੀਮੈਂਟ ਵਗੈਰਾ, ਉਹ ਆਪਾਂ ਜਿੰਨੇ ਜਿੰਨੀ ਕੁ ਕੁਆਂਟੀਟੀ ਚਾਹੀਦੀ ਆ ਉਹ ਕੰਡੇ ਤੇ ਤੋਲ ਕੇ ਤੁਸੀਂ ਪਾ ਸਕਦੇ ਆ।
ਉਹ ਵਿੱਚ ਮਿਕਸ ਕਰਕੇ ਪਾ ਸਕਦੇ ਹਾਂ, ਮਤਲਬ ਜਿੰਨੀ ਕੁ ਤੁਹਾਨੂੰ, ਹਾਂਜੀ, ਉਹ ਫੀਡ ਦੇ ਮਿਕਸ ਹੋ ਜਾਂਦਾ।
ਤੇ ਬਾਕੀ ਹੋਰ ਇਹਦੇ ਨਾਲ ਲੋਡਿੰਗ ਵਾਲਾ ਕੰਮ ਵੀ ਬਹੁਤ ਸੌਖਾ।
ਬਿਲਕੁਲ।
ਤੇ A to Z machine hydraulic ਆ, ਤੇ ਕਿਸੇ ਨੇ ਵੀ ਜੇ ਇਹਦੀ ਬੁਕਿੰਗ ਕਰਨੀ ਆ ਤਾਂ ਸਕਰੀਨ ਤੇ ਚੱਲਦਾ ਨੰਬਰ ਹੈ, ਤੇ ਤੁਸੀਂ ਜਦੋਂ ਹੀ ਮਸ਼ੀਨ ਬੁੱਕ ਕਰੋਗੇ ਥੋੜੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਆਰਡਰ ਤੇ ਮਸ਼ੀਨ ਤਿਆਰ ਹੋ ਕੇ ਮਿਲ ਜੂਗੀ। ਸੋ ਬਹੁਤ ਠੀਕ ਹੈ, ਦਸ ਕੁਆਂਟਲ ਜਿਹੜਾ ਮਟੀਰੀਅਲ ਹੈ ਇਹਦੇ ਵਿੱਚ ਮਿਕਸ ਹੋ ਜਾਂਦਾ ਇੱਕ ਇੱਕ ਵਾਰ 'ਚ, ਇੱਕ ਵਾਰ 'ਚ।
ਇਹਦੀ ਕਪੈਸਿਟੀ ਦਸ ਕੁਇੰਟਲ ਦੀ ਆ, ਉਹ ਮਿਕਸ ਹੋ ਜਾਂਦਾ ਇਹ 'ਚ ਦਸ ਕੁਇੰਟਲ, ਬਿਲਕੁਲ। ਹਾਂ, ਬਾਕੀ ਹੋਰਾਂ ਕੰਪਨੀਆਂ ਨਾਲੋਂ ਜੋ ਇਸ ਇਸ ਇਹਨਾਂ ਨੇ ਸਾਰੋਂ ਨੇ ਸਾਰੋਂ ਤੋਂ ਨੇ ਇਹਨਾਂ ਨੇ ਬਣਾ ਕੇ ਦਿੱਤੀ ਆ, ਰੇਟ ਵੀ ਇਕਨੋਮਿਕ ਪੈਂਦਾ ਆਪਾਂ ਨੂੰ, ਰੇਟ ਦਾ ਵੀ ਇਕਨੋਮਿਕ ਪੈਂਦਾ ਔਰ ਕੁਆਲਿਟੀ ਬਹੁਤ ਗੁੱਡ ਆ,
ਤੇ ਹੂੰ ਹੂੰ ਠੀਕ ਹੈ, ਰੇਟ ਦਾ ਬਹੁਤ ਫਰਕ ਹੈ। ਹੂੰ ਕੁਆਲਿਟੀ ਬਹੁਤ ਵਧੀਆ, A to Z machine hydraulic.
service we good ਆ ਇਹਨਾਂ ਦੀ। ਕੋਈ ਦਿੱਕਤ ਆਵੇ ਕਿਸੇ ਵੀ ਚੀਜ਼ ਦੀ ਤਾਂ ਸਰਵਿਸ ਗੁੱਡ ਆ।
ਠੀਕ ਆ, ਤੁਸੀਂ ਪਹਿਲਾਂ ਵੀ ਕੋਈ ਇਹਨਾਂ ਦਾ ਇੰਪਲੀਮੈਂਟ ਜੋ?
ਪਹਿਲਾਂ ਵੀ ਇਹਨਾਂ ਦੀ ਅਚਾਰ ਵਾਲੀ ਮਸ਼ੀਨ ਬਣਵਾਈ ਹੈ ਨਾ ਤੁਸੀਂ, ਉਹ ਵੀ ਗੁੱਡ।
ਠੀਕ ਆ, ਚਾਰ ਖੁੱਡਾਂ ਵਾਲੀ,
ਅਚਾਰ, ਹਾਂਜੀ।
ਚਾਰ ਖੁੱਡਾਂ ਵਾਲੀ ਫੋਰ ਰੋ ਮਸ਼ੀਨ ਪਹਿਲਾਂ ਬਾਈ ਹੋਰਾਂ ਕੋਲੇ ਚੱਲਦੀ ਆ, ਉਹਦੇ ਵਿੱਚ ਕੋਈ ਕੰਪਲੇਂਟ ਨਹੀਂ ਆਈ, ਤਾਂ ਕਰਕੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਇਹ ਬੁਕਿੰਗ ਕੀਤੀ। ਤੇ ਇਹਦਾ ਰਿਸਪੌਂਸ ਹੈ ਜਿਹੜਾ ਚੱਲਦੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ। ਤੇ ਬਾਕੀ A to Z machine hydraulic ਆ, ਕੋਈ ਇਹਦੇ ਵਿੱਚ ਖਰਾਬ ਹੋਣ ਵਾਲਾ ਸਿਸਟਮ ਜਾਂ ਰਿਪੇਅਰ ਵਾਲਾ ਉਹ ਤਾਂ ਨਾ ਮਾਤਰ ਹੀ ਇਹਦੇ ਵਿੱਚ ਹੁੰਦਾ ਹੀ ਨਹੀਂ, ਕਿਉਂਕਿ ਬਣਤਰ ਹੀ ਇਸ ਤਰ੍ਹਾਂ ਦੀ ਆ ਮਸ਼ੀਨ ਦੀ। ਤੇ ਬਾਕੀ ਕਿਸੇ ਨੇ ਵੀ ਬੁੱਕ ਕਰਨੀ ਹੈ ਤਾਂ ਸਕਰੀਨ ਤੇ ਚੱਲਦਾ ਨੰਬਰ ਹੈ, ਉੱਥੋਂ ਤੁਸੀਂ ਕਰਵਾ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, thank.